ਚੱਲ ਪਿਆ। ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰੇ? ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ ਨੇ। ਤੇ ਕੁਛ ਕੁ ਬੰਦੇ ਨੇ ਕਿ ਜਿਹੜੇ ਆਪਾਂ ਨੂੰ ਧਮਕੀ ਦੇ ਰਹੇ ਨੇ, ਉਲਟ ਸੁਲਟ ਬੋਲ ਰਹੇ ਨੇ। ਤੇ ਲਾਈਵ ਨੂੰ ਪੂਰੀ ਸ਼ੇਅਰ ਕਰ ਦਿਓ, ਠੀਕ ਹੈ? ਲਾਈਵ ਸ਼ੇਅਰ ਕਰ ਦਿਓ। ਦੇਖੋ ਬਈ ਯਾਰ, ਬਹੁਤ ਜ਼ਿਆਦਾ ਧਮਕੀਆਂ ਦੇ ਰਹੇ ਨੇ ਆਪਾਂ, ਕਮੈਂਟ ਤੇ ਕਮੈਂਟ ਕਰ ਰਹੇ ਨੇ। ਕੋਈ ਪਰਸਨਲੀ ਤੇ ਮਿਲਦਾ ਨਹੀਂ ਗਾ, ਪਰਸਨਲੀ ਤੇ ਮੈਸੇਜ ਨਹੀਂ ਕਰਦੇ, ਕਮੈਂਟਾਂ 'ਚ ਬੋਲਦੇ ਨੇਗੇ। ਕੋਈ ਕਮੈਂਟਾਂ 'ਚ ਕੀ ਤਾਂ ਹਿੱਕ 'ਚ ਵੱਜਣਾ ਬੰਦੇ ਦੇ, ਫਿਰ ਤਾਂ ਮੈਂ ਤੈਨੂੰ ਦੱਸਾਂ। ਕਮੈਂਟਾਂ 'ਚ, ਸਾਰੇ ਕਮੈਂਟਾਂ 'ਚ ਭੌਂਕਣ ਵਾਲੇ ਹੁੰਦੇ ਨੇਗੇ। ਤੂੰ ਦੇਖੀ, ਇਸ ਤੇ ਚੱਲੀ ਜਾਂਦੀ ਮੇਰੀ ਲਾਈਵ ਆ ਰਹੀ, ਵਧੀਆ ਚੱਲੀ ਜਾਂਦੀ, ਦੇਖੀ। ਆਹ ਫੋਨ ਤੇ ਦੇਖੀ, ਮੇਰੀ ਲਾਈਵ ਆ ਰਹੀ ਹੈ YouTube ਤੇ ਕੱਢ ਕੇ, YouTube ਤੇ। ਉਲਟ ਸਿੱਧੇ ਕਮੈਂਟ ਬਈ ਨਾ ਕਰਿਆ ਕਰੋ। ਜੇ ਤੁਹਾਡੇ 'ਚ ਖੁੰਦਕ ਹੈ, ਤੁਸੀਂ ਮੈਨੂੰ ਪਰਸਨਲ ਆਈਡੀ ਤੇ ਮੈਸੇਜ ਕਰੋ ਤੇ ਮਿਲੋ, ਫਿਰ ਤਾਂ ਮੈਂ ਤੁਹਾਨੂੰ ਦੱਸਾਂ। ਕਮੈਂਟਾਂ 'ਚ ਕੀ ਖੁੰਦਕ ਕੱਢਦੇ ਹੋ ਤੁਸੀਂ? ਬਈ ਲਾਈਵ ਨੂੰ ਸ਼ੇਅਰ ਕਰ ਦਿਓ ਸਾਰੇ ਜਣੇ, ਹਨਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲਾਈਵ ਨੂੰ। ਲਾਈਵ ਸ਼ੇਅਰ ਕਰ ਦਿਓ, ਸ਼ੇਅਰ। ਮੈਂ ਪਰਸਨਲ ਤੇ ਮੈਸੇਜ ਕਰੋ ਜਿਹਨੇ ਬਈ ਖੁੰਦਕ ਹੈ। ਫੱਕ। ਸਿੱਧੀਆਂ ਗਾਲਾਂ ਹੀ ਨਿਕਲਦੀਆਂ ਬਾਈ, ਫਿਰ ਮੈਂ ਡਾਇਰੈਕਟਲੀ ਹੋ ਜਾਣਾ ਗਾ। ਮੈਂ ਡਾਇਰੈਕਟਲੀ ਹੋ ਜਾਣਾ ਗਾ। ਮੈਂ ਬਈ ਬੋਲਣ ਲੱਗਾ, ਤੁਹਾਨੂੰ ਪਤਾ ਹੀ ਹੈ ਕਿ ਕੁਛ ਵੀ ਬੋਲ ਸਕਦਾ ਬਈ। ਸ਼ੇਅਰ ਕਰ ਦਿਓ ਲਾਈਵ, ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ? ਤੁਸੀਂ ਕਮੈਂਟਾਂ 'ਚ ਕੀ ਬੋਲਦੇ ਹੋ ਯਾਰ ਬੰਦੇ ਨੂੰ ਯਾਰ, ਹਨਾ, ਜਲੀਲ ਕਰ ਤੁਸੀਂ। ਮੈਂ ਤੁਹਾਨੂੰ ਕਦੋਂ ਦਾ ਕਹਿ ਰਿਹਾ ਗਾ ਬਈ ਕਮੈਂਟਾਂ 'ਚ ਨਾ ਬੋਲੋ ਬਈ, ਜਿਹਨੇ ਮੈਸੇਜ ਕਰਨਾ ਪਰਸਨਲ ਮੈਸੇਜ ਕਰੋ ਯਾਰ। ਤੁਸੀਂ ਕਮੈਂਟਾਂ 'ਚ ਉਹ ਕਰ ਰਹੇ ਹੋਗੇ, ਜਲੀਲ ਕਰ ਰਹੇ ਹੋ ਬੰਦੇ ਨੂੰ।
ਬਾਈ ਪਰਸਨਲ ਮੈਸੇਜ ਕਰੋ ਯਾਰ, ਇੰਨਾ ਧਮਕੀਆਂ ਤੁਸੀਂ ਦੇ ਰਹੇ ਹੋ ਨਾ ਬੰਦੇ ਨੂੰ, ਪਰਸਨਲ ਮੈਸੇਜ ਕਰੋ ਪਰਸਨਲ, ਫੇਰ ਤਾਂ ਮੈਂ ਤੁਹਾਨੂੰ ਦੱਸਾਂ। ਬਈ ਲਾਈਵ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਬਈ ਲਾਈਵ। ਲਾਈਵ ਨੂੰ ਸ਼ੇਅਰ ਕਰ ਦਿਓ ਬਈ ਦੱਬ ਕੇ। ਪਰਸਨਲ ਆਈਡੀ ਤੇ ਮੈਸੇਜ ਨਾ ਕਰੋ ਬਾਈ, ਦੱਬ ਕੇ ਸ਼ੇਅਰ ਕਰ ਦਿਓ ਲਾਈਵ ਨੂੰ। ਦੱਬ ਕੇ ਸ਼ੇਅਰ ਕਰ ਦਿਓ ਬਾਈ ਲਾਈਵ ਨੂੰ ਦੱਬ ਕੇ। ਪਰਸਨਲ ਮੈਸੇਜ ਕਰੋ ਬਾਈ, personal message. Hello, hello, hello.
ਚਾਹ ਬਾਤੀ।
Hello, hello, hello.
ਪਰੇ ਲੈ ਮੈਂ ਗੱਲਾਂ ਕਰਾ ਲਿਆ।
ਬਸ ਮੈਨੂੰ ਪਤਾ ਹੀ ਸੀ।
Hello.
ਆਹੋ।
ਬੜੀ।
ਕੋਈ ਨਾ ਕੋਈ ਕੰਮ ਕਰਾਂ।
ਬਈ ਲਾਈਵ ਨੂੰ ਸ਼ੇਅਰ ਕਰ ਦਿਓ ਬਾਈ, ਜੋ ਵੀ ਹੈ ਨਾ, ਸ਼ੇਅਰ ਕਰ ਦਿਓ ਲਾਈਵ ਨੂੰ। ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਲਾਈਵ ਨੂੰ।
ਸ਼ੇਅਰ ਕਰੋ।
ਫੋਨ ਆ ਸਾਡੇ ਜਵਾਕ ਦਾ
ਨਹੀਂ ਦਿਖਾਉਂਦਾ ਗੁਰੂਆ।
ਮੈਂ ਕਹੂੰਗੀ ਵੀ ਤੈਨੂੰ ਪਤਾ ਹੀ ਹੈ ਫਿਰ।
ਆਹੋ।
ਲਾਈਵ ਸ਼ੇਅਰ ਕਰ ਦਿਓ ਬਾਈ, ਲਾਈਵ ਸ਼ੇਅਰ।
ਸਭ ਫੋਟੋ ਨਹੀਂ ਖਿਚਾਉਣੀ ਇਹਦੇ ਨਾਲ ਚੰਗਾ।
ਹੈ ਕੀ?
ਲਾਈਕ ਸ਼ੇਅਰ ਕਰੋ ਕਰੋ।
Live share.
Live share, like ਨਹੀਂ ਆਉਂਦਾ, ਲਾਈਕ।
ਦੇਣਾ ਵੀਡੀਓ ਲਾ।
किसके साथ?
ਲਾਈਕ ਕਮੈਂਟ ਵੀ ਕਰ ਦਿਓ ਬਾਈ, ਲਾਈਵ ਸ਼ੇਅਰ ਕਰ ਦਿਓ।
ਹਾਂ, ਯਾਰ ਮੋਟਰਸਾਈਕਲ ਬਹੁਤ ਭਜਾਇਆ, ਨਾਲੇ ਕਹਿੰਦੇ ਇਹਨੇ ਫੋਨ ਚਲਾਇਆ।
ਚੱਲ।
ਨਾਲੇ ਪਾਪਾ, ਇਹ ਫੋਨ ਜ਼ਿਆਦਾ ਚਲਾ ਰਿਹਾ ਸੀ, ਮੋਟਰਸਾਈਕਲ ਘੱਟ।
ਮੈਂ ਤਾਂ ਚਲਾਇਆ ਨਹੀਂ ਮੋਟਰਸਾਈਕਲ।
ਨਾਲੇ
ਸਭ ਐ ਕਰੇ ਤੇ ਕੰਨ ਤੇ ਦੰਦੀ ਵੜ ਜਾਣੇ ਮੋਟਰਸਾਈਕਲ ਸੀ।
ਮੈਂ ਇਹਨਾਂ ਦੋਨਾਂ ਨੂੰ ਆਖਿਆ ਸੀ ਕਿ ਸਰਨਾ ਮਾਮੂ ਕੀ ਗਲੀ ਚੱਲ ਪੋ, ਤੇ ਚੱਲੇ ਨਹੀਂ ਤੇ ਆਪਦੀ ਮਰਜ਼ੀ ਨਾਲ ਲੈ ਕੇ ਆਏ, ਤੇ ਜਿਹੜੀ ਉਹ ਗੰਦਗੀ ਵਾਲੀ ਗਲੀ ਨਹੀਂ ਸੀ ਤੇ ਉਹ ਲੈ ਕੇ ਆਏ ਹੋਈ।
ਨਾ। ਲਾਈਵ ਸ਼ੇਅਰ ਲਾਈਕ ਕਮੈਂਟ ਕਰੋ ਵੀਰੇ।
ਮੈਂ ਉਦੋਂ ਪਿਛਲੀ ਗਲੀ ਆਖਿਆ ਸੀ।
ਤੂੰ ਗਲੀਆਂ ਚ ਕੀ ਕਰਨ ਗਏ ਸੀ?
ਇਹ ਕਹਿੰਦਾ ਸੀ ਉਧਰ, ਇਹ ਕਹਿੰਦਾ ਸੀ ਉਧਰ ਦੀ ਜਾਣਾ, ਇਹ ਕਹਿੰਦਾ ਉਧਰ ਦੀ ਜਾਣਾ।
ਰਸਤਾ। ਨਾ ਨਾ, ਆ ਗਲੀ ਆਇਆ ਮਾਮਾ ਜੀ।
ਤੇ ਗਲੀ ਕਹਿੰਦੇ ਕਿ
ਮੇਰਾ ਬੰਦ ਹੀ ਕਰ ਮੋਟਰਸਾਈਕਲ।
ਨਾ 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 ਨਾ। ਲਾਈਵ ਸ਼ੇਅਰ ਕਮੈਂਟ ਕਰੋ ਵੀਰੇ।
ਛੱਡ ਚੋ।
ਕੀ ਹੋ ਗਿਆ?
ਇਹ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ ਕੱਖ ਤਾਂ।
ਕੀ ਕਰ ਲਿਆ? ਕੀ ਹੋ ਗਿਆ? ਕੀ ਕਹਿ ਰਿਹਾ? ਕੁਛ ਨਹੀਂ ਕਹਿ ਰਿਹਾ, ਕੁਛ ਨਹੀਂ।
उधर।
ਉਹਦੇ
ਬੰਦੇ।
ਭਾਈ ਵੀ ਵੀਡੀਓ ਬਣਾ ਰਿਹਾ।
ਲੈ ਲੈ ਨਹੀਂ, ਤੂੰ ਹੀ ਆ ਭਰਾ, ਉਹਦੇ ਵਿੱਚ ਹੀ ਜਾਈ ਚੱਲੋ।
ਕੀ ਆ?
ਇੱਧਰ ਮਾਮਾ।
ਆਲਾ ਮਾਮਾ ਚਾ ਰੱਖ ਦੇ। ਆ ਫੀਮ ਜੀ ਦੇ ਮਾੜੀ ਜੀ ਯਾਰ ਅੰਦਰ।
ਹਾਂ।
ਫੀਮ ਫਲਾਈ ਮਾੜੀ ਜੀ।
ਵਿੱਚ ਪਾ ਦਾਂ।
ਉੱਤੋਂ ਚੱਕ ਥੋੜੀ ਜਿਹੀ ਯਾਰ।
ਇੱਕ ਵਾਰੀ ਮਾਮੇ ਨੇ ਬਈ ਲਿਆਂਦੀ ਭੁੱਕੀ ਹਨਾ, ਅਸੀਂ ਚਾਹ ਬਣਾ ਬਣਾ ਕੇ ਪੀ ਗਏ।
ਮੈਂ ਤੂੰ ਜਵਾਕਾਂ ਦੀ ਚਾਹ ਤਾਂ ਥੱਲੇ ਰੱਖ ਲੈਣੀ।
ਨਹੀਂ।
ਅਰੇ ਇੱਧਰ ਨਾ ਆਇਓ ਬੱਤ।
ਅੱਗੇ ਨਹੀਂ।
ਇਹਨੇ ਚਾਹ ਰੋ ਤੇ ਸਫਾਈ ਕਰਦੀ ਹੈ।
ਪੱਖਾ ਕਾਹਤੋਂ ਬੰਦ ਹੋ ਗਿਆ ਕਿ ਲਾਈਟ ਗਈ?
ਨਹੀਂ ਨਹੀਂ, ਉਹ ਤੇਰੇ ਪੁੱਤ ਨੂੰ ਕੀਤਾ, ਚਾਹ ਪੀ ਕੇ ਗਰਮ ਹੋ ਜਾਣਾ ਨਾ ਫਿਰ।
ਤਾਂ ਆਕਾਸ਼ ਆ ਕਰਨਾ ਗੌਰੀ ਭਾਂਡੇ ਫੜਾ ਦੋ ਨਾ ਜ਼ਰੂਰ ਜੀ।
ਆ ਕਿਨੇ ਉਹ ਦੇਖੀ, ਉਹ ਦੇਖੀ ਕਿਵੇਂ ਕਰੀ ਜਾਂਦੀ ਮਾਮੇ।
ਅਰੇ ਉਹ ਡਾਊ ਵੀ ਉਹ।
ਇੱਧਰ ਹੀ।
ਨਾ ਨਾ, ਡਿੱਗ ਜਾਏਗੀ। ਦੇਖੀ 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 ਦੇਖੀ, ਡਿੱਗੇਂਗੀ ਤੂੰ, ਡਿੱਗੇਂਗੀ।
ਹੱਥ ਨੀਚੇ ਕੋਈ ਨਾ ਜਾਵੇ, ਚਾਹ ਪਈ ਆ, ਮੈਂ ਥੱਪੜ ਮਾਰਨਾ ਸਹਿ ਤੇਰੇ ਫਿਰ ਮੈਂ ਚਾਹ ਉਧਰ ਮੈਂ ਫਿਰ ਮੈਂ ਆਖਣਾ ਨਹੀਂ ਨਾ ਹੋਵੇ।
ਦੱਸੇ ਚੰਗਾ ਤਾਂ ਨਹੀਂ ਚੱਲਦਾ।
ਹਾਂ।
ਤਰ੍ਹਾਂ ਦਾ ਜਿੱਤ ਦਾ ਤਰਾ। ਲਾਈਵ ਸ਼ੇਅਰ ਕਰੋ ਜੀ।
ਦੇਖੀ ਦੇਖੀ ਦੇਖੀ, ਕਰਨਗੇ ਕੁਛ ਨਾ ਕੁਛ, ਤੋੜਨਗੇ, ਝਿੜਕਣਾ ਨਾ ਮਾੜਾ ਜਿਹਾ।
ਮੈਂ ਤੇ ਅਲੀ ਚਾਈ।
ਆ ਜਾਓ ਅੰਦਰ ਆ ਜਾਓ, ਲਾਈਟ ਆ ਗਈ।
ਪੱਖਾ ਦੇਖ ਆ, ਕੂਲਰ ਨਾਲ ਲਾਈਟਾਂ ਬੰਦ ਕਰ ਦੇ ਯਾਰ, ਬਿਜਲੀ ਦਾ ਬਿੱਲ ਆ ਜਾਊ।
ਲਾਈਟ ਵੀ ਪਾਗਲ ਹੋ ਚੁੱਕੀ ਹੈ।
ਮੈਂ ਤਾਂ ਕਰਦੀ ਰਹਿਣਾ ਲਾਈਟ, ਤੁਸੀਂ ਇਹ ਰਾਤ ਦੇ ਸਾਰੇ ਮਿੰਟ ਬੰਦ ਕਰ ਦਿਓ।
ਵੀ ਹੋਈ ਪਾਗਲ ਹੈ।
ਕੂਲਰ ਵੀ ਬੰਦ ਕਰ ਦੇ।
ਕੀ ਪਤਾ ਕਿੰਨਾ ਆਇਆਗਾ ਖਾਣ ਨੂੰ, ਮੈਨੂੰ ਖਾ ਲਓ।
ਪੱਖਾ ਬੰਦ ਕਰ ਦੇ ਤੇ ਲਾਈਟਾਂ ਬੰਦ ਕਰ ਦੇ, ਲਾਈਟਾਂ ਬੰਦ ਕਰ ਦੇ ਤਾਂ
ਹੁਣ ਸੁਣ ਲੈ, ਹੁਣ ਸਾਨੂੰ ਖਾਣ ਨੂੰ ਹੋ ਗਿਆ ਕੁਛ ਚਾਹ ਨਾਲ।
ਕੌਣ ਕਹਿੰਦਾ?
ਹੋਰ ਕੌਣ?